ਰਹਿਰਾਸ ਸਾਹਿਬ ਜੀ ਦਾ ਪਾਠ, ਇਹ ਵੀ ਸਮੇਂ ਦੇ ਜਿਹੜਾ ਮਸ਼ਰੂਤ ਹੈਗਾ। ਤੇ ਸੋਹਿਲੇ ਦੀ ਬਾਣੀ ਦਾ ਪਾਠ ਜਿਹੜਾ ਵਾ, ਇਹਦੀ ਮਰਜ਼ਾਦਾ ਇਹ ਆ ਵੀ ਸੌਣ ਵੇਲੇ ਜੇ ਜਲ ਪਾਣੀ ਛਕਣਾ, ਸਰੀਰ ਦੀ ਕਿਰਿਆ ਸੋਧਣੀ ਆ, ਬਚਨ ਵਿਲਾਸ ਕਰਨਾ, ਉਹ ਪਹਿਲਾਂ ਸੌਣ ਵੇਲੇ ਕੀਰਤਨ ਸੋਹਿਲੇ ਦਾ ਪਾਠ, ਉਸ ਤੋਂ ਬਾਅਦ ਉੱਠਣਾ ਨਹੀਂ ਹੈਗਾ। ਜੇ ਕਿਸੇ ਸਬੱਬ ਵਸ ਉੱਠ ਪਏ, ਮੰਨ ਲਓ 1 ਮਿੰਟ ਲਈ ਉੱਠ ਪਏ ਅਸੀਂ, ਚੀਤਾ ਭਜਾਉਣ ਵਾਸਤੇ, ਛਾਲਾ ਛੱਡਣ ਵਾਸਤੇ ਉੱਠ ਪਏ, ਬਾਥਰੂਮ ਜਾਣ ਵਾਸਤੇ ਉੱਠ ਪਏ, ਤੇ ਫਿਰ ਆਣ ਕੇ ਸੋਹਿਲੇ ਦੀ ਬਾਣੀ ਦਾ ਦੁਬਾਰਾ ਪਾਠ ਕਰਨਾ, ਫਿਰ ਉਹ ਤੋਂ ਬਾਅਦ ਆਰਾਮ ਕਰਨਾ, ਨਾ ਬਚਨ ਵਿਲਾਸ ਕਰਨਾ ਉਹ ਤੋਂ ਬਾਅਦ, ਨਾ ਮੁਖ ਜੂਠਾ ਕਰਨਾ, ਇਸ ਤਰ੍ਹਾਂ ਦੀ ਮਰਜ਼ਾਦਾ। ਪਹਿਲਾਂ ਸੋਹਿਲੇ ਦੀ ਬਾਣੀ ਦਾ ਪਾਠ, ਜਿਵੇਂ ਆਪਾਂ ਸੋਹਿਲਾ ਪੜ੍ਹਦੇ ਹਾਂ, ਛੇ ਘਰ ਛੇ ਗੁਰ ਉਪਦੇਸ਼ ਪੜ੍ਹਦੇ ਹਾਂ, ਫਿਰ ਆਰਤੀ ਵਾਲਾ ਸ਼ਬਦ ਪੜ੍ਹਦੇ ਹਾਂ, ਗਉੜੀ ਪੂਰਬੀ ਮਹੱਲਾ ਚੌਥਾ ਤੇ ਗਉੜੀ ਪੂਰਬੀ ਮਹੱਲਾ ਪੰਜਵਾਂ, ਇਹ ਪੰਜ ਸ਼ਬਦ ਪੜ੍ਹਦੇ ਹਾਂ। ਸ੍ਰੀ ਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਗਰੀਬ ਨਿਵਾਜ ਜੀ ਨੇ ਸਿੱਖਾਂ ਦੇ ਕਹਿਣ ਤੇ, ਇੱਕ ਸਿੱਖ ਸੀ, ਮੈਨੂੰ ਨਾਮ ਵਿਸਰ ਗਿਆ, ਉਹਨਾਂ ਨੇ ਬੇਨਤੀ ਕੀਤੀ, ਮਹਾਰਾਜ ਮੈਂ ਤਾਜਰ ਹਾਂ, ਤਜਾਰਤ ਕਰਦਾ, ਮੇਰਾ ਮਾਲ ਅਸਬਾਬ ਲੁੱਟਿਆ ਜਾਂਦਾ, ਚੋਰ ਚਕੇਰੇ ਪੈ ਜਾਂਦੇ ਆ, ਲੁਟੇਰੇ ਪੈ ਜਾਂਦੇ ਆ। ਉਹਦੇ ਬੇਨਤੀ ਕਰਨ ਤੇ ਫਿਰ ਮਹਾਰਾਜ ਨੇ ਇਹ ਜਿਹੜੇ ਸ਼ਬਦ ਸਨ, ਰੱਖਿਆ ਦੇ ਸ਼ਬਦ, ਉਹ ਮਹਾਰਾਜ ਨੇ ਉਚਾਰਨ ਕੀਤੇ। ਜਿਵੇਂ ਸਿਰ ਮਸਤਕ ਰੱਖਿਆ ਪਾਰ ਬ੍ਰਹਮੰ, ਹਸਤ ਕਾਇਆ ਰੱਖਿਆ ਪਰਮੇਸ਼ਰ ਹੈ, ਆਤਮ ਰੱਖਿਆ ਗੋਪਾਲ ਸੁਆਮੀ, ਧਨ ਚਰਨ ਰੱਖਿਆ ਜਗਦੀਸ਼ਰ ਹੈ। ਇਹਨਾਂ ਸ਼ਬਦਾਂ ਦੇ ਪਾਠ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਸੋਹਿਲੇ ਦੀ ਬਾਣੀ ਤੋਂ ਪਹਿਲਾਂ ਹੁੰਦੇ ਆ। ਤਖਤ ਸੱਚਖੰਡ ਸ੍ਰੀ ਹਜੂਰ ਸ੍ਰੀ ਅਬਚਲ ਨਗਰ ਸਾਹਿਬ ਜੀ ਵਿਖੇ ਮੇਰਾ ਬੈਦ ਗੁਰੂ ਗੋਬਿੰਦਾ ਜਨਮ ਜਨਮ ਕੇ ਦੂਖ ਨਿਵਾਰੈ, ਇਹ ਕੀਰਤਨ ਦੇ ਰੂਪ ਦੇ ਵਿੱਚ ਪਹਿਲਾਂ ਇਹਨਾਂ ਦਾ ਪਾਠ ਹੁੰਦਾ, ਕੀਰਤਨ ਦੇ ਰੂਪ ਦੇ ਵਿੱਚ ਗਾਇਨ ਹੁੰਦਾ, ਫਿਰ ਗੁਰਬਾਣੀ ਦਾ ਪਾਠ ਹੁੰਦਾ ਇਹਨਾਂ ਦਾ, ਫਿਰ ਉਸ ਤੋਂ ਬਾਅਦ ਸੋਹਿਲੇ ਦੀ ਅਰਦਾਸ ਹੋ ਜਾਂਦੀ। ਤਾਂ ਕਰਕੇ ਇਹਨੂੰ ਕੀਰਤਨ ਸੋਹਿਲਾ ਵੀ ਕਿਹਾ ਜਾਂਦਾ, ਜੋ ਕੀਰਤਨ ਦੇ ਨਾਲ ਕੀਤਾ ਜਾਂਦਾ, ਜਸ ਦੇ ਰੂਪ ਦੇ ਵਿੱਚ, ਸੰਗੀਤ ਦੇ ਰੂਪ ਦੇ ਵਿੱਚ। ਤੇ ਕੀਰਤਨ ਨਾਮ ਕੀਰਤੀ ਦਾ, ਵਡਿਆਈ ਦਾ, ਪ੍ਰਭੂ ਭਗਤੀ ਬੰਦਗੀ ਦਾ ਵੀ ਹੈ।